ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਬਾਬਾ ਕਬੀਰ ਜੀ ਕਹਿੰਦੇ, ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ, ਮਨ ਹੀ ਸਿਉ ਮਨ ਕਹੈ ਕਬੀਰਾ, ਮਨ ਸਾ ਮਿਲਿਆ ਨਾ ਕੋਈ। ਕਿ ਵਿਰਲੇ ਵਿਰਲੇ ਲੋਕ ਹੁੰਦੇ ਆ ਜਿਹੜੇ ਆਪਣੇ ਮਨ ਦੇ ਨਾਲ ਬਹਿੰਦੇ ਆ, ਮਨ ਦੀ ਸੰਗਤ ਕਰਦੇ ਆ। ਆਪਾਂ ਲੋਕਾਂ ਦੀ ਸੰਗਤ ਤਾਂ ਬਹੁਤ ਕਰ ਲਈ ਪਿਆਰਿਓ, ਬਹੁਤ ਜਨਮ ਹੋ ਗਏ, ਪਰ ਆਪਣੇ ਮਨ ਦੀ ਸੰਗਤ ਮਨੁੱਖ ਬਹੁਤ ਘੱਟ ਲੋਕ ਕਰਦੇ ਐ। ਤਾਂਹੀਓਂ ਬਾਬਾ ਕਬੀਰ ਜੀ ਨੂੰ ਫਿਰ ਇੱਥੇ ਲਿਖਣਾ ਪੈ ਗਿਆ ਕਿ ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ। ਅਸਲ ਵਿੱਚ ਤੇਰਾ ਸੰਬੰਧ ਹੈ ਜਿਹੜਾ ਬੰਦਿਆ ਮਨ ਦੇ ਨਾਲ ਹੈ। ਜੇ ਮਨ ਤੇਰਾ ਕੰਮ ਨਹੀਂ ਕਰ ਰਿਹਾ, ਮਨ ਤੇਰਾ ਮਾੜੇ ਪਾਸੇ ਜਾ ਰਿਹਾ ਹੈ, ਚੇਤੇ ਰੱਖੀਂ ਫਿਰ ਮਨਾ ਗੁਰੂ ਕੋਲੇ ਬੈਠ ਕੇ ਵੀ ਤੈਨੂੰ ਲਾਭ ਹੈ ਜਿਹੜਾ ਨਹੀਂ ਪ੍ਰਾਪਤ ਹੋਣਾ। ਸੱਚਮੁੱਚ ਹੈ ਜੀ, ਜੇ ਮਨ ਕਰਕੇ ਗੁਰੂ ਕੋਲੇ ਨਹੀਂ ਬੈਠੇ ਨਾ, ਸਰੀਰ ਕਰਕੇ ਬੈਠੇ ਐ, ਤਨ ਕਰਕੇ ਸਰੀਰ ਇੱਥੇ ਬੈਠਾ ਹੈ, ਮਨ ਕਿਤੇ ਹੋਰ ਹੈ, ਫਿਰ ਉਹ ਗੁਰੂ ਨਾਨਕ ਪਾਤਸ਼ਾਹ ਦੀ ਸਾਖੀ ਯਾਦ ਆ ਜਾਂਦੀ ਹੈ। ਉਹ ਲੰਮੀ ਹੈ ਸਾਖੀ ਦਾ ਵਾ, ਕੇਵਲ ਹਿੰਟ ਮਾਤਰ ਹੀ ਹੈ। ਉਹ ਕਹਿੰਦਾ ਵੀ ਤੁਸੀਂ ਮੇਰੇ ਨਾਲ ਨਮਾਜ਼ ਪੜ੍ਹੋ। ਨਵਾਬ ਨੇ ਕਿਹਾ ਸੀ ਨਾ, ਨਮਾਜ਼ ਪੜ੍ਹੋ ਜੀ ਮੇਰੇ ਨਾਲ ਤੁਸੀਂ, ਜੇ ਤੁਸੀਂ ਕਹਿੰਦੇ ਹੋ ਵੀ ਹਿੰਦੂ ਮੁਸਲਮ ਇੱਕ ਹੀ ਹੈਗੇ, ਤੇ ਫਿਰ ਜੇ ਤੁਸੀਂ ਮੁਸਲਮਾਨ ਨੂੰ ਇੱਕੋ ਜਿਹੇ ਮੰਨਦੇ ਹੋ, ਤੁਸੀਂ ਆਓ ਮੇਰੇ ਨਾਲ ਨਮਾਜ਼ ਪੜ੍ਹੋ। ਫਿਰ ਗੁਰੂ ਨਾਨਕ ਪਾਤਸ਼ਾਹ ਨਮਾਜ਼ ਨਾਲ ਚਲੇ ਗਏ ਪਿਆਰਿਓ, ਕਿਉਂਕਿ ਰੱਬ ਦੇ ਪਿਆਰਿਆਂ ਨੂੰ ਕੋਈ ਕਿਸੇ ਤਰ੍ਹਾਂ ਦਾ ਧਰਮ ਦਾ ਬੰਧਨ ਨਹੀਂ ਹੁੰਦਾ ਪਿਆਰਿਓ, ਇਹ ਗੱਲ ਚੇਤੇ ਰੱਖਿਓ। ਜਿਨ੍ਹਾਂ ਦੀ ਸੁਰਤ ਦੀ ਅਵਸਥਾ ਉੱਚੀ ਉੱਠ ਜਾਂਦੀ ਹੈ ਨਾ, ਉਹਨਾਂ ਨੂੰ ਮੰਦਰ, ਮਸਜਿਦ, ਗੁਰਦੁਆਰਾ ਇੱਕ ਹੀ ਦੀਂਹਦਾ ਗਾ ਨਾ, ਉਹਨਾਂ ਦੇ ਉੱਪਰ ਉੱਠ ਜਾਂਦੀ ਸੁਰਤ, ਸਭ ਦੇ ਵਿੱਚ ਪਰਮਾਤਮਾ ਨਜ਼ਰ ਆਉਂਦਾ ਹੈ। ਜਦੋਂ ਧਰਮ ਬੰਧਨ ਬਣ ਜਾਂਦਾ ਹੈ, ਫਿਰ ਤਾਂ ਖਤਰਾ ਹੁੰਦਾ, ਮਨੁੱਖ ਉੱਥੇ ਜੇ ਖੜ੍ਹ ਜਾਂਦਾ, ਬਸ ਗਿਆਨ ਅੱਗੇ ਨਹੀਂ ਵੱਧਦਾ ਗਾ। ਗੁਰੂ ਨਾਨਕ ਪਾਤਸ਼ਾਹ ਜੀ ਮਸਜਿਦ ਦੇ ਵਿੱਚ ਗਏ, ਨਮਾਜ਼ ਪੜ੍ਹਨ ਲੱਗ ਗਏ। ਗੁਰੂ ਸਾਹਿਬ ਜੀ ਨੇ ਬਚਨ ਕੀਤਾ ਸੀ ਪਹਿਲਾਂ ਨਵਾਬ ਦੇ ਨਾਲ, ਕਹਿੰਦੇ ਵੀ ਨਵਾਬ, ਜੇ ਤੂੰ ਨਮਾਜ਼ ਪੜ੍ਹੇਗਾ ਤਾਂ ਮੈਂ ਨਮਾਜ਼ ਪੜ੍ਹੂੰਗਾ, ਜੇ ਤੂੰ ਨਮਾਜ਼ ਨਾ ਪੜ੍ਹੀ ਤਾਂ ਮੈਂ ਵੀ ਨਹੀਂ ਪੜ੍ਹਦਾ। ਹੁਣ ਇਹ ਗੱਲ ਡੂੰਘੀ ਸੀ, ਉਹਨੂੰ ਸਮਝ ਨਾ ਲੱਗੀ, ਜੇ ਤੂੰ ਨਮਾਜ਼ ਪੜ੍ਹੇਗਾ। ਬਸ ਪਿਆਰੇ ਫਿਰ ਉੱਥੇ ਕੌਤਕ ਵਰਤਿਆ ਫਿਰ ਐਸਾ ਮਾਲਕ ਨੇ ਵਿਧ ਬਣਾਈ ਜੀ। ਨਵਾਬ ਤਾਂ ਘੋੜੇ ਖਰੀਦਦਾ ਫਿਰਦਾ ਗਾ ਮੰਡੀ ਦੇ ਉੱਤੇ, ਪੜ੍ਹ ਰਿਹਾ ਸੀ ਨਮਾਜ਼। ਮੇਰੇ ਵਰਗਾ ਬੈਠਾ ਤਾਂ ਗੁਰਦੁਆਰੇ ਗੁਟਕਾ ਸਾਹਿਬ ਲਈ ਸੀਗਾ, ਕਰਦਾ ਫਿਰਦਾ ਸੀ ਆਪਦੇ ਕੰਮ। ਉਧਰ ਤਾਂ ਉਹ ਨਮਾਜ਼ ਪੜ੍ਹ ਰਿਹਾ ਗਾ, ਉਹ ਘੋੜੇ ਖਰੀਦਦਾ ਫਿਰਦਾ ਗਾ।
ਫਿਰ ਨਾਲ ਜਿਹੜਾ ਉਹਦੇ ਕਾਜੀ ਸੀ, ਕਹਿੰਦਾ ਜੀ ਚਲੋ ਉਦੋਂ ਬਾਅਦ ਗੱਲ ਵੱਖਰੀ ਲੰਮੀ ਹੈ ਜੀ ਸਾਰੀ ਗੱਲ, ਇਹ ਵੈਸੇ ਟਾਈਮ ਲੱਗ ਜੂਗਾ। ਉਹ ਕਹਿੰਦਾ ਜੀ ਤੁਸੀਂ ਗੁਰੂ ਸਾਹਿਬ ਜੀ ਖੜ੍ਹੇ ਰਹੇ ਜੀ, ਉਹ ਨਮਾਜ਼ ਅਦਾ ਕਰਦੇ ਰਹੇ ਆਪਦੀ, ਗੁਰੂ ਸਾਹਿਬ ਜੀ ਖੜ੍ਹੇ ਰਹੇ। ਹੱਸ ਪਏ ਗੁਰੂ ਨਾਨਕ ਪਾਤਸ਼ਾਹ, ਕਹਿੰਦੇ ਜੀ ਤੁਸੀਂ ਸਾਡੀ ਨਮਾਜ਼ ਤੇ ਹੱਸਦੇ ਹੋ, ਇਹ ਤਾਂ ਤੁਸੀਂ ਬਹੁਤ ਵੱਡਾ ਭੈੜਾ ਕਰਮ ਕਰ ਰਹੇ ਹੋ। ਕਹਿੰਦੇ ਮੈਂ ਫਿਰ ਹੱਸਾਂ ਨਾ ਤਾਂ ਹੋਰ ਕੀ ਕਰਾਂ, ਕੀ ਕਰਾਂ ਜੇ ਤੇਰੇ ਤੇ ਹਾਸਾ ਆਈ ਜਾਂਦਾ ਮੈਨੂੰ। ਤੂੰ ਐਂ ਦੱਸ, ਤੂੰ ਨਮਾਜ਼ ਪੜ੍ਹੀ ਹੈ? ਕਹਿੰਦਾ ਲੈ ਮੈਂ ਤੁਹਾਡੇ ਸਾਹਮਣੇ ਪੜ੍ਹੀ ਹੈ, ਸਿਰ ਨਵਾਇਆ ਮੈਂ, ਸੀਸ ਵੀ ਨਵਾਇਆ ਗਾ, ਥੱਲੇ ਮੱਥਾ ਵੀ ਟੇਕਿਆ ਗਾ। ਕਹਿੰਦੇ ਤੂੰ ਨਮਾਜ਼ ਨਹੀਂ ਪੜ੍ਹੀ ਗੀ। ਫਿਰ ਗੁਰੂ ਨਾਨਕ ਪਾਤਸ਼ਾਹ ਜਾਣੀ ਜਾਣ, ਅੰਦਰ ਦੀਆਂ ਜਾਣਨ ਵਾਲੇ ਪਿਆਰਿਓ, ਦੱਸ ਦਿੱਤਾ। ਕਹਿੰਦੇ ਨਵਾਬ ਕਿਹੜੀਆਂ ਨਮਾਜ਼ਾਂ ਪੜ੍ਹਦਾ ਸੀ, ਤੂੰ ਤਾਂ ਘੋੜੇ ਖਰੀਦਦਾ ਫਿਰਦਾ ਸੀਗਾ, ਤੂੰ ਤਾਂ ਘੋੜੇ ਖਰੀਦਦਾ ਫਿਰਦਾ ਸੀਗਾ, ਕਿਹੜੀਆਂ ਨਮਾਜ਼ਾਂ? ਕਾਜੀ ਬੋਲ ਪਿਆ ਉਹਦਾ ਨਾਲ ਹੀ, ਕਹਿੰਦਾ ਜੀ ਚਲੋ ਇਹਨੇ ਨਮਾਜ਼ ਨਹੀਂ ਪੜ੍ਹੀ, ਤੁਸੀਂ ਮੇਰੇ ਨਾਲ ਪੜ੍ਹ ਲੈਂਦੇ। ਕਹਿੰਦੇ ਤੂੰ ਵੀ ਬਹਿ ਜਾ ਟਿਕ ਕੇ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਕੀ ਗੱਲ ਜੀ? ਕਹਿੰਦੇ ਤੂੰ ਵੀ ਭਾਈ ਘਰੇ ਫਿਰਦਾ ਸੀ, ਤੇਰੀ ਸੁਰਤ ਵੀ ਖੱਡੀ ਦੇ ਵਿੱਚ ਕਦੇ ਵਛੇਰਾ ਨਾ ਡਿੱਗ ਪਏ, ਤੂੰ ਵੀ ਘਰੇ ਫਿਰਦਾ ਸੀਗਾ। ਇਹ ਅੰਦਰ ਦੀਆਂ ਗੱਲਾਂ ਪਿਆਰਿਓ। ਸੋ ਗੁਰੂ ਨਾਨਕ ਪਾਤਸ਼ਾਹ ਦੇ ਗੁਰੂ ਕੋਲੇ ਬੈਠੇ ਹਾਂ ਆਪਾਂ, ਮਨ ਚਿੱਤ ਕਰਕੇ ਬੈਠਣਾ ਗੁਰੂ ਕੋਲੇ। ਮਨ ਵੀ ਇੱਥੇ ਹਾਜ਼ਰ, ਤਨ ਵੀ ਇੱਥੇ ਹਾਜ਼ਰ। ਸੁਰਤ ਭੱਜੂਗੀ ਫੇਰ ਜੋੜਨੀ ਹੈ। ਸੁਰਤ ਭੱਜਦੀ ਹੈ, ਮੈਲੀ ਸੁਰਤ ਭੱਜਦੀ ਹੈ ਨਾ। ਜਦੋਂ ਆਪਾਂ ਮੈਲੇ ਕੱਪੜੇ ਦੇ ਉੱਤੇ ਸਾਬਣ ਲਾਵਾਂਗੇ ਨਾ, ਤੇ ਮੈਲ ਬਾਹਰ ਨੂੰ ਭੱਜਦੀ ਹੈ, ਉਗਲਦੀ ਹੈ ਨਾਲ ਦੀ ਨਾਲ। ਬਸ ਇਵੇਂ ਜਿਵੇਂ ਜਦੋਂ ਗੁਰੂ ਗਿਆਨ ਦਾ ਸਾਬਣ ਆਪਾਂ ਲਾਵਾਂਗੇ ਮਨ ਦੇ ਉੱਤੇ, ਇਹਦੇ ਵਿੱਚੋਂ ਵੀ ਮੈਲ ਨਿਕਲੂਗੀ। ਫਿਰ ਬੜਾ ਭੱਜਦਾ ਮਨ ਚੰਦਰਾ, ਦੁਚਿੱਤਾ ਦੁਬਿਧਾ ਦੇ ਵਿੱਚ ਪੈ ਜਾਂਦਾ ਮਨ ਨਾਲ ਦੀ ਨਾਲ। ਸੋ ਆਓ ਜੀ 19ਵੀਂ ਅਸ਼ਟਪਦੀ ਦੇ ਪਹਿਲੇ ਪਦ ਦੀ ਵਿਚਾਰ ਆਪਾਂ ਕਰਨੀ ਹੈ। ਸੰਤ ਜਨਾ ਮਿਲ ਕਰੋ ਵਿਚਾਰ। ਕਹਿੰਦੇ ਵੀ ਰੱਬ ਦੇ ਪਿਆਰਿਆਂ ਦੇ ਨਾਲ ਮਿਲ ਕੇ ਤੂੰ ਵਿਚਾਰ ਕਰਿਆ ਕਰ ਮਨਾ। ਕਾਹਦੀ ਵਿਚਾਰ ਕਰਨੀ ਹੈ? ਏਕ ਸਿਮਰ ਨਾਮ ਆਧਾਰ। ਇੱਕ ਪ੍ਰਮਾਤਮਾ ਨੂੰ ਸਿਮਰਿਆ ਕਰ ਤੇ ਉਹਦਾ ਨਾਮ ਦਾ ਹੀ ਆਸਰਾ ਲੈ ਮਨਾ। ਆਧਾਰ, ਆਸਰਾ। ਕਹਿੰਦੇ ਜਿਹੜਾ ਆਸਰਾ ਨਾ ਇੱਕ ਪ੍ਰਮਾਤਮਾ ਦੇ ਨਾਮ ਦਾ ਲੈ। ਅਵਰ ਉਪਾਵ ਸਭ ਮੀਤ ਵਿਸਾਰੋ। ਹੇ ਭਾਈ, ਹੋਰ ਸਾਰੇ ਯਤਨ ਛੱਡ ਦੇ ਮਨਾ ਤੂੰ। ਅਵਰ ਉਪਾਵ ਸਭ ਮੀਤ ਵਿਸਾਰੋ। ਕਿੰਨਾ ਪਿਆਰਾ ਸ਼ਬਦ ਵਰਤਿਆ ਜੀ। ਹੇ ਮਿੱਤਰੋ, ਉਹ ਮਿੱਤਰਾ ਮਨਾ, ਕਦੇ ਮਨ ਨੂੰ ਬਾਣੀ ਵਿੱਚ ਲਾਹਨਤਾਂ ਪਾਈਆਂ ਵਾਂਗਾ, ਕਦੇ ਮਿੱਤਰ ਵੀ ਆਖਿਆ ਬਾਣੀ 'ਚ। ਹੇ ਭਾਈ ਮਿੱਤਰੋ, ਗੁਰੂ ਜੀ ਕਹਿੰਦੇ ਇਹ ਅਵਰ ਸਾਰੇ ਯਤਨ ਨੇ ਜਿਹੜੇ, ਇਹ ਤੂੰ ਛੱਡ ਦੇ ਮਨਾ ਮੇਰਿਆ। ਯਤਨ ਕਰਦੇ ਆ ਨਾ ਆਪਾਂ, ਵੀ ਅਸੀਂ ਡਾਕਟਰ ਰਾਹੀਂ ਵੱਡੇ ਡਾਕਟਰ ਕੋਲੇ ਜਾ ਵੜਾਂਗੇ ਜੀ, ਫਲਾਨੇ ਕੋਲੇ, ਉਹ ਇਲਾਜ ਕਰ ਦੂਗਾ। ਉਹ ਕਹਿੰਦਾ ਇਦੋਂ ਵੱਡਾ ਹੈਗਾ ਉੱਤੇ ਹੋਰ ਡਾਕਟਰ, ਉਹਦੇ ਕੋਲ ਇਲਾਜ ਕਰਾ ਲਾਂਗੇ। ਗੁਰੂ ਜੀ ਕਹਿੰਦੇ ਅਵਰ ਉਪਾਵ ਸਭ ਮੀਤ ਵਿਸਾਰੋ, ਚਰਨ ਕਮਲ ਰਿੱਧ ਮੈਂ ਉਰ ਧਾਰੋ। ਕੇਵਲ ਪ੍ਰਮਾਤਮਾ ਦੇ ਚਰਨਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਮਨਾ ਮੇਰਿਆ। ਗੁਰੂ ਦੇ ਚਰਨ, ਹਿਰਦੈ ਚਰਨ ਸ਼ਬਦ ਸਤਿਗੁਰ ਕੋ। ਗੁਰੂ ਦੇ ਚਰਨ ਕੀ ਹੈ ਜੀ? ਗੁਰੂ ਦੇ ਚਰਨ ਹੈ ਗੁਰੂ ਦਾ ਸ਼ਬਦ, ਤੇ ਗੁਰੂ ਦੇ ਸ਼ਬਦ ਨੂੰ ਮਨ ਵਿੱਚ ਵਸਾ ਲੈਣਾ, ਗੁਰੂ ਦੇ ਚਰਨ ਹਿਰਦੇ ਵਿੱਚ ਵਸਾ ਲਏ ਜੀ। ਕਰਨ ਕਾਰਨ ਸੋ ਪ੍ਰਭ ਸਮਰੱਥ। ਉਹ ਅਕਾਲ ਪੁਰਖ ਵਾਹਿਗੁਰੂ ਸਭ ਕੁਝ ਕਰਨ ਕਰਨ ਦੇ ਸਮਰੱਥ ਹੈ ਜੀ, ਉਹਦੇ ਤੋਂ ਕੋਈ ਓਹਲਾ ਨਹੀਂ ਗਾ। ਜੇ ਕੋਈ ਮਨੁੱਖ ਕਹਿ ਦੂਗਾ ਵੀ ਉਹਦੇ ਤੋਂ ਓਹਲਾ ਹੈ, ਨਾ, ਕੋਈ ਓਹਲਾ ਨਹੀਂ। ਬਿਨ ਬੋਲਿਆਂ ਸਭ ਕਿਛ ਜਾਣਦਾ, ਉਹ ਤਾਂ ਬਿਨਾਂ ਬੋਲਿਆਂ ਤੋਂ ਵੀ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਉਹ ਤਾਂ ਜਾਣਦਾ ਹੈ, ਪਛਾਣਦਾ ਹੈ। ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛਪਾਵੈ। ਮਾਲਕ ਜੀ ਮੈਂ ਅੱਗੋਂ ਵੇਖ ਲੂੰ ਵੀ ਕੋਈ ਨਹੀਂ ਵੇਂਹਦਾ, ਪਿੱਛੋਂ ਵੇਖ ਲੂੰਗਾ ਕੋਈ ਨਹੀਂ ਵੇਂਹਦਾ, ਤੇ ਇੱਥੋਂ ਕਿਵੇਂ ਛਪਾਵਾਂ? ਨਹੀਂ ਛਪਾਇਆ ਜਾਣਾ ਮਾਲਕਾ, ਤੂੰ ਸਭ ਕੁਝ ਵੇਖਦਾ ਮੇਰਾ, ਸਭ ਕੁਝ ਵੇਖ ਰਿਹਾ ਹੈ। ਸ਼ੇਖ ਸਾਦੀ ਸਾਹਿਬ ਤਾਂ ਕਹਿੰਦੇ ਨਾ, ਮਾਲਕ ਜੀ ਜੋ ਦੁਨੀਆ ਦਾ ਸੁਭਾਅ ਆ, ਦੁਨੀਆ ਸਾਡੀ ਬਾਹਰਲੀ ਕਿਰਤ ਵੇਖਦੀ ਹੈ, ਕਿਰਤ ਵੇਖਦੀ ਵੀ ਲਿਬਾਸ ਪਾਇਆ ਖਾਲਸਾ ਦਾ ਵਧੀਆ ਗਾ, ਬੰਦਾ ਵਧੀਆ ਯਾਰ ਤਾਂ ਲੱਗਦਾ, ਪਰ ਮਾਲਕ ਜੀ ਤੂੰ ਬਾਹਰਲਾ ਲਿਬਾਸ ਬਾਹਰਲੀ ਕਿਰਤ ਨਹੀਂ ਵੇਖਦਾ, ਤੂੰ ਤਾਂ ਮਾਲਕ ਜੀ ਸਾਡੇ ਅੰਦਰ ਦੇ ਵਿਚਾਰ ਵੇਖਦਾ ਗਾ। ਮੈਂ ਕੰਬ ਜਾਂਦਾ, ਸ਼ੇਖ ਸਾਦੀ ਸਾਹਿਬ ਕਹਿੰਦੇ ਮੈਂ ਇਹ ਵੇਖ ਕੇ ਕਿ ਹੇ ਪ੍ਰਭੂ, ਹੇ ਅੱਲਾ, ਤੂੰ ਸਾਡੇ ਅੰਦਰ ਤੱਕ ਨਿਗਾਹ ਰੱਖਦਾ, ਸਾਡੇ ਅੰਦਰ ਤੱਕ, ਅੰਦਰ ਤੱਕ ਪਹੁੰਚ ਹੈ ਪਰਮਾਤਮਾ ਦੀ ਪਿਆਰਿਓ। ਹੁਣ ਐਵੇਂ ਨਾ ਸਮਝ ਲੈਣਾ ਵੀ ਗੁਰੂ ਕੀ ਜਾਣਦਾ ਗਾ। ਸੋ ਗੁਰੂ ਜੀ ਕਹਿੰਦੇ ਕਰਨ ਕਾਰਨ ਸੋ ਪ੍ਰਭ ਸਮਰੱਥ, ਦ੍ਰਿੜ ਕਰ ਗਹੋ ਨਾਮ ਹਰ ਵਥ। ਪਰਮਾਤਮਾ ਦੇ ਨਾਮ ਦੀ ਵਸਤੂ ਨੂੰ ਪੱਕਾ ਕਰਕੇ ਫੜ ਲੈ ਮਨਾ ਮੇਰਿਆ। ਦ੍ਰਿੜ ਕਰ ਗਹੋ ਨਾਮ ਹਰ ਵਥ, ਪੱਕਾ ਕਰਕੇ, ਦ੍ਰਿੜ ਕਰਕੇ ਗੁਰੂ ਦਾ ਨਾਮ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰੋ ਜਾਸ ਸੰਭਰ ਏਕੈ, ਨਾਮ ਜਪਤ ਅਗਣਤ ਅਨੇਕੈ। ਵੇਦ ਪੁਰਾਣ ਸਿਮਰਤ ਸੋਧਾਕਰ ਕੀਨੇ, RAM ਨਾਮ ਇਕ ਆਖਰ। ਅੱਗੇ ਵਿਸਥਾਰ ਆਉਂਦਾ ਸਿਰ, ਪ੍ਰਭ ਕੈ ਸਿਮਰਨ ਗਰਭ ਨਾ ਵਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਰੱਬ ਦਾ ਨਾਮ ਜਪੋ ਮਨਾ ਮੇਰਿਆ, ਗੁਰੂ ਕੋਲੇ ਬੈਠ ਕੇ ਗੁਰੂ ਗੁਰੂ ਜਪਿਆ ਕਰ। ਇਹ ਤਨ ਸੰਚੋ ਹੋਵੋ ਭਗਵੰਤ। ਇਹ ਧਨ ਇਕੱਠਾ ਕਰੋ ਤੇ ਭਾਗਾਂ ਵਾਲੇ ਬਣ ਜਾਂਦੇ ਆ ਜੀ। ਇਹ ਧਨ ਸੰਚੋ ਹੋਵੋ ਭਗਵੰਤ।
ਹੁਣ ਕਈ ਬੰਦੇ ਆਪਾਂ ਵੇਖਦੇ ਆਂ ਇਸ ਧਨ ਨੂੰ ਹੀ ਸਮਝਦੇ ਆ ਜੀ, ਪਰਮਾਤਮਾ ਦਾ ਨਾਮ ਰੂਪੀ ਧਨ ਆ ਨਾ ਜਿਹੜਾ, ਇਹਨੂੰ ਹੀ ਸਮਝਦੇ ਆ ਵੀ ਖੁਣੀ ਉਹੀ ਹੈ ਇਹ, ਕਿਉਂ ਕੀਮਤ ਦਾ ਨਹੀਂ ਨਾ ਪਤਾ। ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਜਿਨ੍ਹਾਂ ਭਾਗ ਮਥਾਹੜੇ ਸੇ ਨਾਨਕ ਹਰ ਰੰਗ ਮਾਣਦੋ। ਜਿਨ੍ਹਾਂ ਨੂੰ ਕੀਮਤ ਦਾ ਪਤਾ ਹੈ, ਸਾਈਂ ਨਾਮ ਅਮੋਲ, ਇਹਦਾ ਮੁੱਲ ਹੀ ਕੋਈ ਨਹੀਂ ਗਾ। ਆ ਬਾਣੀ ਜਪਜੀ ਸਾਹਿਬ ਦੀ ਪੜ੍ਹੀ ਦਾ ਮੁੱਲ, ਕਈ ਲੋਕ ਮੁੱਲ ਪੁੱਛਦੇ ਫਿਰਦੇ ਰਹਿੰਦੇ ਆ ਨਾ, ਬਾਬਾ ਜੀ ਕਿੰਨੇ ਪੈਸੇ ਲਾਓਗੇ ਤੁਸੀਂ ਪਾਠ ਦੇ, ਕਿੰਨੇ ਪੈਸੇ ਲਾਓਗੇ? ਭਾਈ ਗੋਪਾਲਾ ਜੀ ਵਾਲੀ ਸਾਖੀ ਯਾਦ ਆ ਨਾ ਸਾਰੀ ਜੀ, ਸਾਖੀ ਤਾਂ ਲੰਮੀ ਆ ਵੈਸੇ ਤਾਂ। ਭਾਈ ਗੋਪਾਲਾ ਇੱਕ ਗੁਰੂ ਸਾਹਿਬ ਜੀ ਇੱਕ ਦਿਨ ਕਹਿੰਦੇ, ਛੇਵੇਂ ਪਾਤਸ਼ਾਹ ਕਹਿੰਦੇ ਭਾਈ ਵੀ ਸਾਨੂੰ ਸ਼ੁੱਧ ਪਾਠ ਸੁਣਾਓ। ਤੇ ਭਾਈ ਗੋਪਾਲਾ ਜੀ ਖੜੇ ਹੋ ਕਹਿੰਦੇ ਮਹਾਰਾਜ ਮੈਨੂੰ ਸ਼ੁੱਧ ਪਾਠ ਆਉਂਦਾ ਜਪਜੀ ਸਾਹਿਬ ਦਾ। ਕਹਿੰਦੇ ਸੁਣਾ ਭਾਈ। ਚੌਂਕੜਾ ਮਾਰ ਲਿਆ, ਬੈਠ ਗਿਆ, ਸੁਣਾਈ ਗਿਆ, ਸੁਣਾਈ ਗਿਆ, ਸੁਣਾਈ ਗਿਆ, ਸੁਣਾਈ ਗਿਆ। ਬਹੁਤ ਸੋਹਣਾ ਪਾਠ ਪੜ੍ਹਿਆ। ਗੁਰੂ ਜੀ ਨੇ ਨਾ ਤਿੰਨਾਂ ਲੋਕਾਂ ਵਿੱਚ ਨਿਗਾਹ ਮਾਰੀ ਸੁਰਤ ਦੇ ਵਿੱਚ ਹੀ ਵੀ ਕੋਈ ਚੀਜ਼ ਬਰਾਬਰ ਹੀ ਹੈ ਨਹੀਂ ਗੀ, ਹੈਂ ਕੀ ਦੇਗੇ ਇਹਨੂੰ ਫਿਰ ਹੁਣ ਗੋਪਾਲਾ ਜੀ ਨੂੰ ਕੀ ਦੇਵਾਂਗੇ, ਪਾਠ ਸੁਣਾਉਣ ਦੇ ਵੱਟੇ ਕੀ ਦੇਵਾਂਗੇ? ਉਹ ਤਾਂ ਗੁਰੂ ਸਾਹਿਬ ਜੀ ਤਾਂ ਸੋਚਾਂ ਵਿੱਚ ਬੈਠੇ ਆ ਤੇ ਸੋਚ ਕੇ ਵਿਚਾਰ ਕੇ ਗੱਲ ਕਹਿੰਦੇ ਵੀ ਆਪਾਂ ਐਂ ਕਰਗੇ, ਭਾਈ ਗੋਪਾਲਾ ਜੀ ਨੂੰ ਗੁਰੂ ਨਾਨਕ ਦੇ ਘਰ ਦੀ ਗੱਦੀ ਦੇ ਜੀਏ ਬਸ। ਗੁਰੂ ਸਾਹਿਬ ਜੀ ਤਾਂ ਤਖਤ ਛੱਡਣ ਨੂੰ ਤਿਆਰ ਬੈਠੇ ਪਿਆਰਿਓ, ਧਿਆਨ ਨਾਲ ਸੁਣਿਓ ਜੀ ਗੱਲ ਸਾਰੇ। ਗੁਰੂ ਸਾਹਿਬ ਜੀ ਤਾਂ ਤਖਤ ਛੱਡਣ ਨੂੰ ਤਿਆਰ ਬੈਠੇ ਭਾਈ ਗੋਪਾਲਾ ਜੀ ਵਾਸਤੇ। ਪੈਰ ਇੱਕ ਥੱਲੇ ਲਾ ਲਿਆ ਤੇ ਥੋੜ੍ਹੀ ਜਿਹੀ ਨਾ ਸੁਰਤ ਪੱਟੀ ਗਈ ਜੀ ਭਾਈ ਗੋਪਾਲਾ ਜੀ ਦੀ। ਅਖੀਰਲੀਆਂ ਪੰਕਤੀਆਂ ਬਾਣੀ ਦੀਆਂ ਉੱਧਰ ਚੱਲਣ। ਅਖੀਰਲੀ ਜਿਹੜੀ ਪੰਕਤੀ, ਜਤ ਪਹਾਰਾ ਧੀਰਜ ਸੁਨਿਆਰ, ਅਹਿਰਨ ਮਤ ਵੇਦ ਹਥਿਆਰ, ਭਉ ਖਲਾ ਅਗਨ ਤਪਤਾਉ, ਭਾਂਡਾ ਭਉ ਅੰਮ੍ਰਿਤ ਤਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ। ਇਹ ਸ਼ਬਦ ਚੱਲਣ ਤੇ ਉਧਰੋਂ ਗੁਰੂ ਸਾਹਿਬ ਜੀ ਤਖਤ ਛੱਡਣ ਨੂੰ ਤਿਆਰ ਵੀ ਜਦੋਂ ਇਹਨੇ ਪੜ੍ਹਤਾ ਨਾ ਸ਼ਲੋਕ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਮੈਂ ਇਹਨੂੰ ਗੱਦੀ ਦੇ ਜਾਣੀ ਨਾਲ ਦੀ ਨਾਲ ਹੀ। ਗੁਰੂ ਸਾਹਿਬ ਜੀ ਤਖਤ ਛੱਡਣ ਨੂੰ ਤਿਆਰ ਬੈਠੇ ਤੇ ਅੱਖ ਪੱਟ ਕੇ ਵੇਖਦਾ ਹੈ ਗੋਪਾਲਾ ਕਿ ਗੁਰੂ ਸਾਹਿਬ ਜੀ ਤਾਂ ਕਿਸੇ ਪਾਸੇ ਜਾਣ ਵਾਸਤੇ ਤਿਆਰ ਹੋਏ ਬੈਠੇ, ਤਾਂ ਕਾਹਲੀ ਕਰੀ ਜਾਂਦੇ ਆ, ਤਖਤ ਤੋਂ ਪੈਰ ਲਾਹੀ ਬੈਠੇ ਆ। ਕਹਿੰਦਾ ਮੈਂ ਸੋਚਿਆ ਸੀ ਵੀ ਚੱਲ ਮੈਨੂੰ ਜੇ ਗੁਰੂ ਸਾਹਿਬ ਜੀ ਨੇ ਕਿਹਾ ਮੰਗ ਕੀ ਗੋਪਾਲਿਆ ਮੰਗਦਾ, ਮੈਂ ਮੰਗੂੰਗਾ ਜਿਹੜਾ ਕਰੋੜੀ ਮੱਲ ਲੈ ਕੇ ਆਇਆ ਨਾ ਘੋੜੇ, ਦੋ ਘੋੜੇ ਲੈ ਕੇ ਆਇਆ ਸੀ ਜੀ ਅਰਬੀ ਘੋੜੇ, ਬਾਹਲੇ ਸੋਹਣੇ ਘੋੜੇ ਸੀਗੇ, ਉਹ ਘੋੜਿਆਂ ਵਿੱਚੋਂ ਘੋੜਾ ਮੰਗੂੰਗਾ ਕਾਠੀ ਸਮੇਤ। ਉਧਰੋਂ ਫੁਰਨਾ ਬਣ ਗਿਆ ਸੁਰਤ ਦੇ ਵਿੱਚ ਤੇ ਗੁਰੂ ਸਾਹਿਬ ਜੀ ਤਖਤ ਛੱਡਣ ਨੂੰ ਤਿਆਰ ਬੈਠੇ। ਇੱਕਦਮ ਗੁਰੂ ਛੇਵੇਂ ਪਾਤਸ਼ਾਹ ਤਖਤ ਤੇ ਫਿਰ ਬਿਰਾਜ ਗਏ, ਇੱਕਦਮ ਹੀ ਨਾਲ ਦੀ ਨਾਲ ਹੀ। ਜਦੋਂ ਬਿਰਾਜ ਗਏ ਤੇ ਪਾਠ ਸੁਣਾਤਾ ਜੀ, ਗੁਰੂ ਸਾਹਿਬ ਜੀ ਬੜੇ ਖੁਸ਼। ਕਹਿੰਦੇ ਗੋਪਾਲਿਆ ਖੁਸ਼ ਹੈ? ਕਹਿੰਦਾ ਹਾਂ ਮਹਾਰਾਜ।
ਪਹਿਲਾਂ ਹੀ ਗੁਰੂ ਸਾਹਿਬ ਜੀ ਦੇ ਬੋਲਣ ਤੋਂ ਪਹਿਲਾਂ ਹੀ, ਗੁਰੂ ਸਾਹਿਬ ਜੀ ਤਾਂ ਜਾਣੀ ਜਾਣ ਸੀ ਨਾ ਅੰਦਰੋਂ, ਭਾਈ ਗੋਪਾਲਾ ਜੀ ਦੇ ਬੋਲਣ ਤੋਂ ਪਹਿਲਾਂ ਹੀ ਕਹਿਤਾ ਗੁਰਸਿੱਖਾਂ ਨੂੰ, ਕਹਿੰਦੇ ਭਾਈ ਗੁਰਸਿੱਖੋ, ਭਾਈ ਗੋਪਾਲਾ ਜੀ ਨੂੰ ਜਿਹੜਾ ਅਰਬੀ ਘੋੜੇ ਆਏ ਨਾ ਆਪਣੇ ਕੋਲੇ, ਕਾਠੀ ਸਮੇਤ ਸੋਨੇ ਦੀ ਪਾ ਕੇ ਭੇਂਟ ਕਰ ਦਿਓ। ਕਾਠੀ ਪਾ ਕੇ ਕਹਿੰਦੇ ਭੇਟ ਕਰ ਦਿਓ। ਜਿਸ ਵੇਲੇ ਇਹ ਗੱਲ ਆਖੀ ਭਾਈ ਗੋਪਾਲਾ ਜੀ ਬੜਾ ਖੁਸ਼ ਹੋਇਆ ਜੀ, ਹੈਂ ਕਮਾਲ ਹੋ ਗਈ, ਲੈ ਗੁਰੂ ਸਾਹਿਬ ਜੀ ਤਾਂ ਮੈਨੂੰ ਆਪ ਹੀ ਕਹਿਤਾ, ਮੈਂ ਤਾਂ ਮੰਗਣਾ ਸੀਗਾ, ਮੈਂ ਤਾਂ ਬਿਨਾਂ ਮੰਗੇ ਤੋਂ ਦੇਤਾ ਗੁਰੂ ਸਾਹਿਬ ਜੀ ਨੇ। ਭਾਈ ਗੋਪਾਲਾ ਜੀ ਨੂੰ ਘੋੜਾ ਦਿੱਤਾ, ਸੋਨੇ ਦੀ ਕਾਠੀ ਦਿੱਤੀ ਉੱਤੇ, ਬੜਾ ਖੁਸ਼ ਜੀ। ਭਾਈ ਗੋਪਾਲਾ ਜੀ ਨੂੰ ਪੁੱਛਦੇ ਆ ਗੁਰੂ ਛੇਵੇਂ ਪਾਤਸ਼ਾਹ, ਗੋਪਾਲਿਆ ਖੁਸ਼ ਆਂਗਾ? ਕਹਿੰਦਾ ਹਾਂ ਮਹਾਰਾਜ ਬਹੁਤ ਖੁਸ਼ ਹਾਂ ਮੈਂ ਤਾਂ, ਸੋਨੇ ਦੀ ਕਾਠੀ ਦੇਤੀ, ਘੋੜਾ ਦੇਤਾ ਅਰਬੀ, ਬਹੁਤ ਖੁਸ਼ ਹਾਂ ਮੈਂ ਤਾਂ। ਗੁਰੂ ਸਾਹਿਬ ਜੀ ਕਹਿੰਦੇ ਗੋਪਾਲਿਆ ਇਹ ਤਾਂ ਕੌਡੀਆਂ ਦਾ ਵਪਾਰ ਕਰ ਗਿਆ ਤੂੰ, ਗੁਰੂ ਨਾਨਕ ਦੇ ਘਰ ਦੇ ਵਿੱਚ ਘੋੜੇ ਤੇ ਸਿਉਣੇ ਇਹ ਤਾਂ ਕੌਡੀਆਂ ਭਾਈ, ਮੈਂ ਤਾਂ ਤੈਨੂੰ ਤਖਤ ਹੀ ਦੇ ਜਾਣਾ ਸੀਗਾ, ਜਪਜੀ ਸਾਹਿਬ ਦੇ ਬਾਣੀ ਦੇ ਸੁਣਾਉਣ ਦੇ ਵੱਟੇ ਮੈਂ ਤਾਂ ਤੈਨੂੰ ਭਾਈ ਗੁਰੂ ਨਾਨਕ ਦੇ ਘਰ ਦੀ ਗੱਦੀ ਦੇ ਜਾਣਾ ਸੀ। ਇਹ ਗੱਲ ਆਖੀ, ਗੁਰਗੱਦੀ ਦੇ ਮਾਲਕ ਬਣਾ ਜਾਣਾ ਸੀਗਾ, ਗੋਪਾਲਿਆ ਤੂੰ ਤਾਂ ਕੌਡੀਆਂ ਦਾ ਵਪਾਰ ਕਰ ਗਿਆ। ਸੋ ਗੁਰੂ ਕੋਲੇ ਬੈਠੇ ਆ ਭਾਈ, ਪਾਠ ਦਾ ਮੁੱਲ ਨਾ ਪੁੱਛਿਆ ਕਰੋ ਕਦੇ ਵੀ ਗ੍ਰੰਥੀ ਸਿੰਘਾਂ ਕੋਲੋਂ, ਨਾ। ਬਾਣੀ ਦਾ ਮੁੱਲ 1.25 ਲੱਖ ਦੀ ਕਾਠੀ ਤੇ 1.25 ਲੱਖ ਦਾ ਘੋੜਾ ਛੇਵੇਂ ਪਾਤਸ਼ਾਹ ਨੇ ਭਾਈ ਗੋਪਾਲਾ ਜੀ ਨੂੰ ਜਪਜੀ ਸਾਹਿਬ ਦੀ ਬਾਣੀ ਦੇ ਸੁਣਾਉਣ ਦੇ ਵੱਟੇ ਦਿੱਤਾ ਸੀਗਾ। ਸਾਰੀ ਬਾਣੀ ਦਾ ਕਿੰਨਾ ਮੁੱਲ ਹੋਊਗਾ ਤੁਸੀਂ ਆਪੇ ਹਿਸਾਬ ਲਾ ਲਿਓ ਭਾਈ। ਕੱਲੀ ਜਪਜੀ ਸਾਹਿਬ ਦੀ ਬਾਣੀ, ਇਹ ਬਾਣੀ ਦਾ ਕੋਈ ਮੁੱਲ ਦੇ ਸਕਦਾ ਗਾ? ਨਾ। ਇਹ ਤਾਂ ਇੱਕ ਪਰਵਰਿਸ਼ਟ ਹੈ ਭਾਈ। ਹਾਂ ਵੀ ਗ੍ਰੰਥੀ ਸਿੰਘ ਜੀ ਅਸੀਂ ਬਾਣੀ ਜਾਣਦੇ ਨਹੀਂ ਗੇ, ਤੁਸੀਂ ਸਾਨੂੰ ਬਾਣੀ ਸੁਣਾ ਦਿਓ, ਅਸੀਂ ਤੁਹਾਡੇ ਪਰਿਵਾਰ ਦਾ ਖਰਚਾ ਦੇ ਦਿਆਂਗੇ, ਕਿਉਂਕਿ ਟਾਈਮ ਤਾਂ ਕੱਢਣਾ ਪੈਂਦਾ ਨਾ, ਟਾਈਮ ਲੱਗ ਕੇ ਹੀ ਪਾਠ ਹੋਊਗਾ ਨਾ, 3-3 ਘੰਟੇ 4-4 ਘੰਟੇ ਬੈਠ ਕੇ ਪਾਠ ਹੋਊਗਾ, ਐਂ ਥੋੜ੍ਹੇ ਹੋਊਗਾ ਪਾਠ। ਫਿਰ ਉਹਦਾ ਖਰਚਾ ਭਾਈ ਅਸੀਂ ਚੁੱਕਦੇ ਹਾਂ ਤੁਹਾਡੇ ਬੱਚਿਆਂ ਦਾ, ਤੁਸੀਂ ਸਾਨੂੰ ਬਾਣੀ ਸੁਣਾ ਦਿਓ ਬਸ। ਇਹ ਸੀਗਾ ਜੀ ਮਕਸਦ। ਤੇ ਐਂ ਥੋੜ੍ਹੇ ਕੀਤਾ ਸੀ ਵੀ ਸਪੀਡਾਂ ਖਿੱਚੀ ਜਾਓ, ਕਰੀ ਜਾਂਦੇ ਆ ਬਸ ਪਾਠ, ਮਸ਼ੀਨਾਂ ਚੱਲੀ ਜਾਂਦੀਆਂ ਹੁੰਦੀਆਂ ਜਿਵੇਂ ਨਾ। ਸੋ ਪਿਆਰਿਓ, ਗੁਰਬਾਣੀ ਦਾ ਮੁੱਲ ਕੋਈ ਦੇ ਨਹੀਂ ਸਕਦਾ। ਦ੍ਰਿੜ ਕਰ ਰਹੋ ਨਾਮ ਹਰ ਵਤ, ਇਹ ਧਨ ਸੰਚੋ ਹੋ ਭਗਵੰਤ, ਇਹ ਧਨ ਇਕੱਠਾ ਕਰ ਮਨਾ ਮੇਰਿਆ। ਸੰਤ ਜਨਾਂ ਕਾ ਨਿਰਮਲ ਮੰਤ, ਪ੍ਰਮਾਤਮਾ ਦਾ, ਰੱਬ ਦੇ ਪਿਆਰਿਆਂ ਦਾ ਪਵਿੱਤਰ ਉਪਦੇਸ਼। ਏਕ ਆਸ ਰਾਖੋ ਮਨ ਮਾਹੇ, ਮਨ ਵਿੱਚ ਇੱਕ ਹੀ ਆਸ ਰੱਖ, ਸਰਬ ਰੋਗ ਨਾਨਕ ਮਿਟ ਜਾਹੇ। ਇੱਕ ਪਰਮਾਤਮਾ ਦੇ ਉੱਤੇ ਤੂੰ ਆਸ ਰੱਖੇਂਗਾ ਨਾ, ਤਾਂ ਗੁਰੂ ਜੀ ਕਹਿੰਦੇ ਤੇਰੇ ਸਾਰੇ ਰੋਗ ਮਿਟ ਜਾਣਗੇ ਮਨਾ ਮੇਰਿਆ। ਸਰੀਰ ਕਰਕੇ ਵੀ ਰੋਗ ਮਿਟ ਜਾਂਦੇ ਆ ਤੇ ਮਨ ਦੇ ਰੋਗ ਵੀ ਮਿਟ ਜਾਂਦੇ ਆ। ਸੋ ਗੁਰੂ ਪਾਤਸ਼ਾਹ ਜੀ ਦੇ ਇਹਨਾਂ ਬਚਨਾਂ ਉੱਤੇ ਚੱਲਦੇ ਹੋਏ ਪਹਿਰਾ ਦਈਏ ਭਾਈ ਕਿ ਸੱਚੇ ਪਾਤਸ਼ਾਹ ਅਸੀਂ ਭੁੱਲਣਹਾਰ ਜੀਵਾਂ, ਬਖਸ਼ ਲੈਣਾ, ਬਖਸ਼ ਲੈਣਾ, ਆਪਣੇ ਚਰਨਾਂ ਦੀ ਪ੍ਰੀਤ ਬਖਸ਼ਿਸ਼ ਕਰਨੀ। ਏਮਜ ਹਸਪਤਾਲ ਦੇ ਵਿੱਚ ਭਾਈ ਜੋ ਲੰਗਰ ਪ੍ਰਸ਼ਾਦਾ ਗੁਰੂ ਦਾ ਬਣ ਕੇ ਜਾਂਦਾ ਗਾ, ਬਹੁਤ ਮਹਾਨ ਸੇਵਾ ਹੈ ਭਾਈ ਇਹ, ਕਿਉਂਕਿ ਦਾਸ ਤਾਂ ਅੱਖੀਂ ਵੇਖਿਆ ਆ, ਬਹੁਤ ਇਹ ਚੀਜ਼ ਮੈਂ ਅੱਖੀਂ ਵੇਖਿਆ ਆ। ਐਡੀ ਮਹਾਨ ਸੇਵਾ ਹੈ ਵੀ ਛੱਡ ਹੀ ਗੱਲਾਂ ਦਿਓ। ਐਵੇਂ ਨਾ ਕੋਈ ਮਨ ਦੇ ਵਿੱਚ ਕੋਈ ਸੰਸਾ ਲੈ ਲਿਓ ਕਿਤੇ ਭਾਈ ਵੀ ਇੱਥੇ ਸੇਵਾਦਾਰ ਮੂਹਰੇ ਫਿਰਦੇ ਆ ਖੁਣੀ, ਇਹ ਐਂ ਨਾ ਖਾ ਜਾਣ, ਆਹ ਨਾ ਕਰ ਲੈਣ, ਆਹ ਨਾ ਕਰ ਲੈਣ। ਨਾ, ਮਤ ਭੁਲੇਖੇ ਵਿੱਚ ਰਹਿ ਜਿਓ। ਹਸਪਤਾਲ ਦੇ ਵਿੱਚ ਕੌਣ ਬੰਦਾ ਜਾਂਦਾ ਭਲਾਂ ਦੀ? ਦੁਖੀ, ਜਿਹਨੂੰ ਦੁੱਖ ਲੱਗਿਆ ਹੋਇਆ। ਦੁਖੀ ਬੰਦਾ ਹੀ ਹਸਪਤਾਲ ਵਿੱਚ ਜਾਂਦਾ ਜੀ, ਸੁਖੀ ਬੰਦਾ ਤਾਂ ਨਹੀਂ ਜਾਂਦਾ ਨਾ। ਦੁਖੀ ਬੰਦਾ ਹਸਪਤਾਲ ਵਿੱਚ ਪਹੁੰਚਦਾ ਗਾ। ਤੇ ਦੁਖੀ ਬੰਦਾ ਹਸਪਤਾਲ ਵਿੱਚ ਜਾ ਕੇ ਜਦੋਂ ਉਹਨੂੰ ਰੋਟੀ ਪਾਣੀ ਦਾ ਖਰਚ, ਰੋਟੀ ਮਿਲ ਗਈ, ਉਹ ਵੀ ਸੰਗਤਾਂ ਦੀ ਪੱਕੀ ਹੋਈ, ਕਿੰਨੇ ਹੱਥਾਂ ਨੇ ਪਕਾਈ ਹੈ ਜੀ, ਵੇਖੋ ਲਾ ਲਓ ਹਿਸਾਬ ਤੁਸੀਂ, ਨਗਰ ਦੇ ਵਿੱਚੋਂ ਆਉਂਦਾ ਹੈ, ਕਿੰਨੇ ਹੱਥਾਂ ਦੀ ਪਕਾਈ, ਕਿੰਨੇ ਪਿਆਰ ਨਾਲ ਉਹ ਭੋਜਨ ਜਿਹੜਾ ਬਣਦਾ ਗਾ, ਕਿਉਂਕਿ ਪ੍ਰੇਮ ਭਾਵਨਾ ਨਾਲ ਜਿਹੜਾ ਭੋਜਨ ਬਣਾਇਆ ਹੁੰਦਾ ਨਾ, ਉਹ ਵੀ ਮਨ ਤੇ ਅਸਰ ਕਰਦਾ ਪਿਆਰਿਓ, ਚੇਤੇ ਰੱਖਿਓ ਗੱਲ। ਭੋਜਨ ਜੇ ਮੱਚ ਸੜ ਕੇ ਬਣਾਇਆ ਜਾਵੇ ਨਾ, ਮਾਈਆਂ ਬੀਬੀਆਂ ਧਿਆਨ ਦਿਓ ਜੀ, ਭੋਜਨ ਰਸੋਈ ਦੇ ਵਿੱਚ ਜੇ ਮੱਚ ਸੜ ਕੇ ਬਣਾਇਆ ਗਾ, ਲਾਹੁਣੀਆਂ ਪੈਣਗੀਆਂ ਚਾਰ ਐਵੇਂ ਇਹਨਾਂ ਦੀਆਂ, ਐਂ ਕਰਨਾ ਪਊ, ਆਹ ਕਰਨਾ ਪਊਗਾ, ਕੋਈ ਅਸਰ ਨਹੀਂ ਕਰਦਾ ਮਨ ਦੇ ਉੱਤੇ, ਸਮਾਂ ਦੀ ਲੜਾਈ ਪੈਂਦੀ ਉਸ ਘਰ ਦੇ ਵਿੱਚ। ਤੇ ਜੇ ਭੋਜਨ ਐ ਪਿਆਰ ਨਾਲ ਬਣਾਇਆ ਹੋਊਗਾ ਤੇ ਵੇਖਿਓ ਤੁਸੀਂ, ਭੋਜਨ ਵੀ ਮਨ ਦੇ ਉੱਤੇ ਅਸਰ ਕਰਦਾ ਗਾ, ਇਹ ਗੱਲ ਚੇਤੇ ਰੱਖਿਓ ਜੀ। ਸੋ ਭੋਜਨ ਕਿੰਨੇ ਹੱਥਾਂ ਨੇ ਤਿਆਰ ਕੀਤਾ ਗਾ, ਤੇ ਪਤਾ ਨਹੀਂ ਕਿੱਥੋਂ ਕੋਈ ਦੁਖੀ ਬੰਦਾ ਆਇਆ ਹਸਪਤਾਲ ਦੇ ਵਿੱਚ। ਸਾਰੇ ਹਸਪਤਾਲਾਂ 'ਚ ਭੋਜਨ ਜਾਂਦਾ, ਵੇਖੋ ਤੁਸੀਂ, ਇਹ ਗੱਲ ਇਕੱਲੇ ਏਮਜ ਵਿੱਚ ਨਹੀਂ, ਸਾਰੇ ਹਸਪਤਾਲਾਂ ਵਿੱਚ ਭੋਜਨ ਜਾਂਦਾ ਗਾ। ਸੋ ਭਾਈ ਇਹ ਤੁਹਾਡਾ ਜਿਹੜਾ ਗੁਰੂ ਘਰ ਪਹੁੰਚਿਆ ਹੋਇਆ ਦੁੱਧ ਦੀ ਸੇਵਾ, ਚਾਹ ਬਣਦੀ ਹੈ ਉੱਥੇ, ਉਹ ਵੀ ਮੁੱਖ ਵਿੱਚ ਪੈਂਦੀ ਹੈ, ਪ੍ਰਸ਼ਾਦਾ ਆਉਂਦਾ ਉਹ ਵੀ ਮੁੱਖ ਵਿੱਚ ਪੈਂਦਾ, ਸਬਜ਼ੀ ਆਉਂਦੀ ਹੈ, ਜੋ ਤੁਸੀਂ ਕੋਈ ਤਿਲ ਫੁੱਲ ਭੇਟਾ ਪਾਉਂਦੇ ਹੋ ਉਹ ਵੀ, ਜੇ ਤੁਸੀਂ ਪੈਸੇ ਦਿੰਦੇ ਹੋ ਤਾਂ ਉਹਦੇ ਉੱਤੇ ਸਿਲੰਡਰ ਲੱਗਦਾ ਗਾ, ਲੱਕੜਾਂ ਲੱਗਦੀਆਂ ਗਾ, ਇਹ ਸਾਰਾ ਕੁਝ ਰਲ ਮਿਲ ਕੇ ਹੁੰਦਾ ਗਾ, ਇਹ ਪ੍ਰਬੰਧ ਦੇ ਵਿੱਚ ਆਉਂਦਾ ਗਾ। ਸੋ ਜਿੰਨੇ ਵੀ ਸੇਵਾਦਾਰ ਤੁਸੀਂ ਸੇਵਾ ਕਰਦੇ ਹੋ ਭਾਈ, ਮੂਹਰੇ ਹੋ ਕੇ ਜਿੰਨੀ ਸੰਗਤ ਭੋਜਨ ਪਹੁੰਚਾਉਂਦੀ ਹੈ, ਗੁਰੂ ਸਾਹਿਬ ਜੀ ਲੇਖੇ ਵਿੱਚ ਲਾਉਣ, ਨਗਰ ਦੇ ਵਿੱਚ ਸੁੱਖ ਸ਼ਾਂਤੀ, ਮੇਲ ਜੋਲ, ਇਤਫਾਕ ਇਸੇ ਤਰ੍ਹਾਂ ਬਖਸ਼ ਕੇ ਰੱਖਣ। ਇਹੀ ਅਰਦਾਸ ਹੈ ਸੱਚੇ ਪਾਤਸ਼ਾਹ ਕਿ ਮਾਲਕਾ ਸਭ ਦੇ ਘਰ ਸੁੱਖ ਦੇਵੀਂ, ਸੁੱਖ ਦੇਵੀਂ ਮਹਾਰਾਜ। ਸੋ ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।